ਤਸਵੀਰਾਂ ਤੁਸੀਂ ਦੇਖ ਰਹੇ ਹੋ, ਖਨੌਰੀ ਬਾਰਡਰ ਦੇ ਉੱਤੇ ਮੌਜੂਦ ਆ। ਰਾਤ ਦਾ ਸਮਾਂ ਹੋ ਚੁੱਕਿਆ, ਪਰ ਇੱਥੇ ਜਿਹੜੇ ਨੇ ਕਿਸ ਤਰੀਕੇ ਦੇ ਨਾਲ ਜਿਹੜੀ ਚੌਕਸੀ ਵਰਤੀ ਜਾਂਦੀ ਆ। ਹਰ ਰੋਜ਼ ਜੋ ਵੀ ਗੱਡੀਆਂ ਇੱਥੇ ਪਹੁੰਚਦੀਆਂ ਨੇ, ਉਹਨਾਂ ਗੱਡੀਆਂ ਵਾਲੇ ਤੋਂ ਪੁੱਛਿਆ ਜਾਂਦਾ ਕਿ ਅੱਗੇ ਜਾਣ ਦਾ ਪਰਪਸ ਕੀ ਆ। ਗੱਡੀ ਦਾ ਬਕਾਇਦਾ ਨੰਬਰ ਨੋਟ ਕੀਤਾ ਜਾਂਦਾ। ਗੱਡੀ ਦਾ ਨੰਬਰ ਨੋਟ ਕਰਨ ਤੋਂ ਬਾਅਦ ਹੀ ਉਸ ਨੂੰ ਅੱਗੇ ਭੇਜਿਆ ਜਾਂਦਾ, ਤਾਂ ਜੋ ਕਿਸੇ ਤਰੀਕੇ ਦੀ ਕੋਈ ਵੀ ਇੱਥੇ ਅਣਸੁਖਾਵੀਂ ਘਟਨਾ ਨਾ ਘਟੇ, ਕੋਈ ਵੀ ਇਸ ਮੋਰਚੇ ਦੇ ਵਿੱਚ ਕੋਈ ਸ਼ਰਾਰਤੀ ਅਨਸਰ ਨਾ ਆ ਸਕੇ, ਕੋਈ ਵੀ ਇਸ ਮੋਰਚੇ ਨੂੰ ਜੋ ਤਾਰਪੀਡੋ ਕਰਨ ਦੀ ਕੋਸ਼ਿਸ਼ ਕਰਦਾ ਉਹ ਆਪਣੀ ਕੋਸ਼ਿਸ਼ ਦੇ ਵਿੱਚ ਕਾਮਯਾਬ ਨਾ ਹੋ ਸਕੇ। ਤਾਂ ਇਸ ਤਰੀਕੇ ਦੇ ਨਾਲ ਇਹ ਨੌਜਵਾਨ ਜਿਹੜੇ ਨੇ ਇੱਥੇ ਸਖਤ ਜਿਹੜੇ ਪਹਿਰਾ ਹਰ ਦਿਨ ਦਿੰਦੇ ਨੇ। ਇਹ ਗੱਲਬਾਤ ਇਹਨਾਂ ਨੌਜਵਾਨਾਂ ਦੇ ਨਾਲ ਕਰਦੇ ਆ। ਬਾਈ ਜੀ, ਕੀ ਇੱਥੇ ਜਿਹੜੀ ਕਾਰਗੁਜ਼ਾਰੀ ਹੁੰਦੀ ਆ, ਕਿਸ ਤਰੀਕੇ ਦਾ ਇਹ ਪਹਿਰਾ ਹੁੰਦਾ, ਨੰਬਰ ਨੋਟ ਕੀਤੇ ਜਾਂਦੇ ਨੇ, ਕੀ ਕੀ ਸਾਰਾ ਕੁਝ ਸ਼ਡਿਊਲ ਹੁੰਦਾ ਤੁਹਾਡਾ?
ਹਾਂਜੀ, ਪਹਿਰਾ ਬਹੁਤ ਮਜ਼ਬੂਤ ਆ ਸਾਡਾ, ਸਖਤ ਹੈ, ਪੂਰੇ ਚੌਕਸੀ ਨਾਲ ਖੜੇ ਆ ਅਸੀਂ। ਜਿਹੜੀ ਵੀ ਗੱਡੀ ਐਂਟਰ ਹੁੰਦੀ ਆ, ਉਹਦਾ ਨੰਬਰ ਅਸੀਂ ਲਿਖਦੇ ਆ। ਨੰਬਰ ਲਿਖੇ ਤੋਂ ਬਗੈਰ ਅਸੀਂ ਐਂਟਰ ਨਹੀਂ ਹੋਣ ਦਿੰਦੇ।
ਅੱਗੇ ਜਾਣ ਬਾਰੇ ਪੁੱਛਿਆ ਜਾਂਦਾ, ਕੀ ਕਾਰਨ ਅੱਗੇ ਜਾਣ ਦਾ?
ਹਾਂਜੀ, ਪੁੱਛਿਆ ਜਾਂਦਾ ਜੀ, ਤਾਂ ਬਾਕੀ ਸਾਡੇ ਪ੍ਰਧਾਨ ਸਾਹਿਬ ਖੜੇ ਆ, ਉਹਨਾਂ ਨਾਲ ਗੱਲਬਾਤ ਕਰੋ, ਉਹ ਤੁਹਾਨੂੰ ਸਾਰਾ ਕੁਝ ਦੱਸ ਦੇਣਗੇ। ਧੰਨਵਾਦ ਜੀ।
ਤਾਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਇਹ ਜਿਹੜੇ ਨੌਜਵਾਨ ਇੱਥੇ ਖੜੇ ਨੇ, ਪਹਿਰਾ ਦਿੰਦੇ ਨੇ। ਤਾਂ ਗੱਲਬਾਤ ਇੱਥੇ ਖੜਦੇ ਕਰਦੇ ਆ, ਬਜ਼ੁਰਗ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਥੋੜਾ ਫੋਨ ਦੇ ਉੱਤੇ ਵਿਅਸਤ ਨੇ ਹਜੇ, ਗੱਲਬਾਤ ਕਰਾਂਗੇ। ਤਸਵੀਰਾਂ ਲਗਾਤਾਰ ਦਿਖਾ ਰਹੇ ਹਾਂ ਤੁਹਾਨੂੰ ਕਿਸ ਤਰੀਕੇ ਦੇ ਨਾਲ ਨੌਜਵਾਨ ਜਿਹੜੇ ਨੇ ਉਹ ਆਪਣੀ ਡਿਊਟੀ ਬਾਖੂਬੀ ਦੇ ਨਾਲ ਨਿਭਾ ਰਹੇ ਨੇ, ਕਿਸ ਤਰੀਕੇ ਨਾਲ ਡਿਊਟੀਆਂ ਨਿਭਾ ਰਹੇ ਨੇ ਨੌਜਵਾਨ, ਤਾਂ ਜੋ ਕੋਈ ਵੀ ਗੱਡੀ ਹੈ ਇਸ ਬਿਨਾਂ ਚੈਕਿੰਗ ਤੋਂ, ਬਿਨਾਂ ਕਿਸੇ ਨੰਬਰ ਨੋਟ ਤੋਂ ਅੱਗੇ ਵੱਲ ਨਾ ਜਾ ਸਕੇ। ਤਾਂ ਬਕਾਇਦਾ ਅੱਗੇ ਵੱਲ ਜਾ ਕੇ ਫੋਨ ਕਰਦੇ ਨੇ, ਫੋਨ ਕਰਕੇ ਕਨਫਰਮ ਕਰਦੇ ਨੇ, ਉਸ ਤੋਂ ਬਾਅਦ ਜੇ ਕਿਸੇ ਨੂੰ ਜ਼ਰੂਰਤ ਹੁੰਦੀ ਆ ਫਿਰ ਉਹਨਾਂ ਨੂੰ ਭੇਜਿਆ ਜਾਂਦਾ। ਗੱਲਬਾਤ ਕਰਦੇ ਆ। ਬਾਈ ਜੀ, ਕੀ ਨਾਮ ਆ ਜੀ?
ਮੇਰਾ ਨਾਮ ਪ੍ਰਗਟ ਸਿੰਘ, ਬੀਕੇਯੂ ਏਕਤਾ ਸਿੱਧੂਪੁਰ, ਜ਼ਿਲ੍ਹਾ ਪ੍ਰਧਾਨ ਫਾਜ਼ਿਲਕਾ।
ਬਾਈ ਜੀ, ਕਿਸ ਤਰੀਕੇ ਦੀ ਇਹ ਰੂਟੀਨ ਚੈਕਿੰਗ ਹੁੰਦੀ ਆ, ਕੀ ਸਾਰਾ ਸ਼ਡਿਊਲ ਹੁੰਦਾ, ਕੀ ਪ੍ਰੋਗਰਾਮ ਹੈ?
ਰੂਟੀਨ ਦਾ ਇਉਂ ਹੁੰਦਾ ਵੀ ਗੱਡੀਆਂ ਚਲੋ ਹੁੰਦੀ ਤਾਂ ਭਾਵੇਂ ਸਾਡੀ ਸੰਗਤ ਹੀ ਆ, ਪਰ ਜਦੋਂ ਕਿਸੇ ਨਾਲ ਜਾਣ ਪਛਾਣ ਨਾ ਹੋਵੇ ਫਿਰ ਉਹਨੂੰ ਅਸੀਂ ਵੈਰੀਫਾਈ ਕਰਕੇ ਅੱਗੇ ਜਿਹੜੇ ਉਹਨਾਂ ਦੇ ਲੀਡਰ ਬੈਠੇ ਆ, ਜਿਵੇਂ ਰਾਜਸਥਾਨ ਦੀ ਗੱਡੀ ਆ, ਇਹ ਰਾਜਸਥਾਨ ਦੇ ਜਿਹੜੇ ਲੀਡਰ ਬੈਠੇ ਆ, ਉਹਨਾਂ ਨਾਲ ਅਸੀਂ ਫਿਰ ਗੱਲਬਾਤ ਇਹਨਾਂ ਨੂੰ ਕਹਿੰਦੇ ਵੀ ਉਹਨਾਂ ਨਾਲ ਸਾਡੀ ਗੱਲਬਾਤ ਕਰਵਾਓ। ਉਹਨਾਂ ਨਾਲ ਗੱਲਬਾਤ ਕਰਵਾ ਕੇ ਫਿਰ ਉਹਨਾਂ ਦੇ ਥਰੂ ਜਿਹੜੇ ਆ ਫਿਰ ਅਸੀਂ ਗੱਡੀਆਂ ਇਹ ਭੇਜਦੇ ਆ ਜਿਹੜੀਆਂ ਵੀ।
ਯਾਨੀ ਕਿ ਪੂਰੀ ਚੌਕਸੀ ਵਰਤੀ ਜਾਂਦੀ ਆ।
ਪੂਰਾ ਮੰਨ ਲਓ ਵੀ ਅਸੀਂ ਕਿਸੇ ਦਾ ਮੰਨ ਲਓ ਕੋਈ ਲਿਹਾਜ਼ ਨਹੀਂ, ਚਾਹੇ ਉਹ ਸਾਡਾ ਆਪਦਾ ਵੀ ਆ, ਪਰ ਅਸੀਂ ਉਹਦਾ ਜਿਹੜਾ ਹੈਗਾ ਤਸੱਲੀ ਜ਼ਰੂਰ ਕਰਕੇ ਭੇਜਦੇ ਆ। ਮੰਨ ਲਓ ਪੂਰਾ ਕਿਸੇ ਨੂੰ ਢਿੱਲ ਨਹੀਂ ਦਿੰਦੇ।
ਪਹਿਲਾਂ ਪ੍ਰਸ਼ਾਸਨ ਦੀ ਵੀ ਗੱਡੀ ਇੱਕ ਗਈ ਹੈ ਇੱਕ,
ਨਹੀਂ, ਉਹ ਪ੍ਰਸ਼ਾਸਨ ਦੀ ਗੱਡੀ ਨਹੀਂ ਗਾ, ਉਹ ਡਾਕਟਰਾਂ ਦੀ ਗੱਡੀ ਗਈ ਆ। ਉਹ ਗੱਡੀ ਡੇਲੀ ਆਉਂਦੀ ਆ, ਡੇਲੀ ਜਾਂਦੀ ਆ। ਉਧਰ ਉਹਨਾਂ ਨੂੰ ਵੀ ਅਸੀਂ ਉਹਨਾਂ ਦੇ ਬੰਦੇ ਦੇਖ ਕੇ ਡਾਕਟਰ ਭੇਜਦੇ ਆ ਵੀ ਚਾਰ ਆਦਮੀ ਆ ਤੇ ਚਾਰ ਹੀ ਉਧਰੋਂ ਵਾਪਸ ਫਿਰ ਗਿਣਦੇ ਆ ਵੀ ਚਾਰ ਹੀ ਵਾਪਸ ਹੋਏ ਜਾਂ ਤਿੰਨ ਹੋਏ ਜਾਂ ਕਿੰਨੇ ਹੋਏ। ਉਹ ਸਾਰਾ ਗਿਣ ਕੇ ਹੁਣ ਉਹ ਅੱਧੇ ਘੰਟੇ ਦੇ ਵਿੱਚ ਵਿੱਚ ਆ ਜਾਊਗੀ ਗੱਡੀ।
ਤੇ ਨੌਜਵਾਨ ਜਿਹੜੇ ਇੱਥੇ ਕਿੰਨੀ ਕੁ ਸਾਰੀ ਰਾਤ ਖੜੇ ਰਹਿੰਦੇ ਨੇ?
ਅਸੀਂ ਸਾਰੀ ਰਾਤ ਦੀ ਸਾਡੀ ਡਿਊਟੀ ਹੁੰਦੀ ਹੈ। ਮੰਨ ਲਓ ਵੀ ਅਸੀਂ ਇੱਥੇ ਘੱਟ ਤੋਂ ਘੱਟ ਪੰਜਾਹ ਤੇ ਸੱਠ ਦੇ ਦਰਮਿਆਨ ਬੰਦੇ ਹੁੰਨੇ ਆ। ਹਾਂ, ਦੋ ਜ਼ਿਲ੍ਹੇ ਆ ਸਾਡੇ ਇੱਥੇ, ਮਾਨਸਾ ਜ਼ਿਲ੍ਹਾ ਤੇ ਫਾਜ਼ਿਲਕਾ।
ਰੂਟੀਨ ਵਾਈਜ਼ ਬਦਲਦੀਆਂ ਨੇ?
ਰੂਟੀਨ ਵਾਈਜ਼ ਕਈ ਵਾਰਾਂ ਅਸੀਂ ਜ਼ਿਆਦਾ ਜਿਵੇਂ ਕੋਈ ਕਿਸੇ ਤਰ੍ਹਾਂ ਦਾ ਕੋਈ ਹੋਵੇ ਪ੍ਰਸ਼ਾਸਨ ਦਾ, ਫਿਰ ਅਸੀਂ ਬਦਲਦੇ ਨਹੀਂ, ਕਿਉਂ ਫਿਰ ਅਸੀਂ ਆਗੂ ਰਹਿੰਦੇ ਹਾਂ। ਨਹੀਂ ਤਾਂ ਫਿਰ ਅਸੀਂ ਕਈ ਵਾਰਾਂ ਮੰਨ ਲਓ ਵੀ ਜਿਹੜਾ ਹੈਗਾ ਦੂਜਾ ਆਗੂ ਸਾਡਾ ਕੋਈ ਪਿੰਡੋਂ ਕੋਈ ਆ ਜਾਂਦਾ, ਕਈ ਵਾਰ ਪਿੰਡ ਗਿਆ ਹੁੰਦਾ, ਉਹਦੀ ਵਜ੍ਹਾ ਨਾਲ ਫਿਰ ਅਸੀਂ ਕਈ ਵਾਰ ਇੱਕ ਦੋ ਵਜੇ ਬਦਲ ਵੀ ਲੈਂਦੇ ਹਾਂ।
ਇਹੋ ਜਿਹੀ ਠੰਡ 'ਚ ਤਾਂ ਲੋਕ ਘਰਾਂ 'ਚੋਂ ਨਹੀਂ ਨਿਕਲਦੇ, ਰਜਾਈ 'ਚੋਂ ਨਿਕਲਣ ਤੋਂ ਪਹਿਲਾਂ ਸੌ ਵਾਰ ਸੋਚਦੇ ਆ, ਪਰ ਇੱਥੇ ਐ ਰਾਤ ਨੂੰ ਵੀ ਇਉਂ ਲੱਗ ਰਿਹਾ ਕਿ ਦਿਨ ਚੜ੍ਹਿਆ ਹੁੰਦਾ।
ਦੇਖੋ, ਅੱਜ ਜਿਹੜੀ ਸਾਡੀ ਸਰਕਾਰ ਦੇ ਨਾਲ ਜਾਂ ਸੈਂਟਰ ਸਰਕਾਰ ਦੇ ਨਾਲ ਆਰ ਪਾਰ ਦੀ ਲੜਾਈ ਆ, ਲੀਡਰ ਸਾਡਾ ਜਿਹੜਾ ਹੈਗਾ ਅੱਜ ਚਾਲੀ ਦਿਨਾਂ ਤੋਂ ਮਰਨ ਵਰਤ 'ਤੇ ਬੈਠਾ। ਅਸੀਂ ਸਰਕਾਰ ਸੋਚਦੀ ਆ ਵੀ ਇਹਨੂੰ ਚੱਕ ਕੇ ਤੇ ਗਲੂਕੋਜ਼ ਦੇ ਕੇ ਨਾ ਮਰਿਆਂ 'ਚ ਨਾ ਜਿਉਂਦਿਆਂ 'ਚ ਛੱਡਣਾ ਛੱਡਣਾ ਇਹਨਾਂ ਨੇ, ਪਰ ਅਸੀਂ ਜਿਹੜੀ ਹੈਗੀ ਸਾਡੀ ਸੋਚ ਇਹ ਆ ਜਾਂ ਸਾਡੇ ਲੀਡਰ ਦੀ ਸੋਚ ਇਹ ਆ, ਉਹ ਕਹਿੰਦਾ ਵੀ ਮੈਨੂੰ ਪੁਲਿਸ ਤੋਂ ਨੂੰ ਨਾ ਚੱਕਣ ਦਿਓ, ਜੇ ਮੋਰਚਾ ਆਪਾਂ ਜਿੱਤ ਕੇ ਉੱਠਾਂਗੇ, ਕੋਈ ਇਹੋ ਜਿਹੀ ਗੱਲ ਨਹੀਂ। ਬਸ ਅਸੀਂ ਇਸ ਕਰਕੇ ਹੀ ਆ ਵੀ ਸਾਨੂੰ ਲਤਾੜ ਕੇ ਤਾਂ ਭਾਵੇਂ ਪ੍ਰਸ਼ਾਸਨ ਲੰਘ ਜੇ, ਪਰ ਅਸੀਂ ਪ੍ਰਸ਼ਾਸਨ ਨੂੰ ਲੰਘਣ ਨਹੀਂ ਦਿੰਦੇ। ਹਾਂ
ਬਿਲਕੁਲ। ਤਾਂ ਤਸਵੀਰਾਂ ਮੈਂ ਲਗਾਤਾਰ ਦਿਖਾ ਰਿਹਾ ਕਿਸ ਤਰੀਕੇ ਨਾਲ ਇੱਥੇ ਜਿਹੜਾ ਮਾਹੌਲ ਬਣਿਆ ਹੋਇਆ। ਤਸਵੀਰਾਂ ਇੱਧਰ ਵੀ ਦਿਖਾਣੇ ਤੁਹਾਨੂੰ। ਇਹ ਸਿਰਫ ਚੈਕਿੰਗ ਜਿਹੜੀ ਕੀਤੀ ਜਾਂਦੀ ਆ ਕਿ ਜਿਹੜੀ ਕੋਈ ਹੋਰ ਨੰਬਰ ਗੱਡੀ ਹੁੰਦੀ ਆ, ਜਿਸ ਤਰੀਕੇ ਨਾਲ ਇਹ ਗੱਡੀ ਹੈ, ਜਿਵੇਂ ਮੈਂ ਤੁਹਾਨੂੰ ਦਿਖਾਉਣਾ ਚਾਹਣਾ, ਪੰਜਾਬ ਨੰਬਰ ਗੱਡੀ ਆ, ਤਾਂ ਇਸ ਦੇ ਵਿੱਚ ਜਿਹੜੇ ਕਿਸਾਨ ਹੋਣਗੇ ਉਹ ਉਹਨਾਂ ਨੂੰ ਪੁੱਛਿਆ ਜਾਊਗਾ ਬਕਾਇਦਾ ਕਿ ਇਹ ਤੁਸੀਂ ਕਿਹੜੇ ਜਥੇਬੰਦੀ ਦੇ ਹੋ। ਤਾਂ ਫਿਰ ਜੇਕਰ ਜਾਣ ਪਛਾਣ ਹੁੰਦੀ ਆ, ਰੋਜ਼ ਦੇ ਆਉਣ ਜਾਣ ਵਾਲੇ ਹੁੰਦੇ ਨੇ, ਤਾਂ ਤਾਂ ਗੱਲ ਮੰਨ ਲੈਂਦੇ ਆ, ਪਰ ਜੇ ਨਹੀਂ ਹੁੰਦੀ ਫਿਰ ਉਹਨਾਂ ਤੋਂ ਚੈਕਿੰਗ ਕੀਤੀ ਜਾਂਦੀ ਆ, ਕਨਫਰਮੇਸ਼ਨ ਕੀਤੀ ਜਾਂਦੀ ਆ। ਅੱਗੇ ਵੱਲ ਜਿਹੜਾ ਫੋਨ ਕਰਕੇ ਉਹਨਾਂ ਦੇ ਲੀਡਰਾਂ ਨੂੰ, ਉਹਨਾਂ ਦੀ ਜਥੇਬੰਦੀ ਦੇ ਆਗੂਆਂ ਨੂੰ ਪੁੱਛ ਕੇ ਕਿ ਇਹ ਤੁਹਾਡੇ ਜਥੇਬੰਦੀ ਦੇ ਆ, ਇਹ ਨਾਮ ਆ, ਫਿਰ ਉਸ ਤੋਂ ਬਾਅਦ ਉਹਨਾਂ ਨੂੰ ਅੱਗੇ ਭੇਜਣ ਦੀ ਇਜਾਜ਼ਤ ਦਿੱਤੀ ਜਾਂਦੀ ਆ। ਤਾਂ ਬਹੁਤ ਸਖਤ ਜਿਹੜਾ ਇੱਥੇ ਪਹਿਰਾ ਲਗਾਇਆ ਹੋਇਆ। ਅੱਗੇ ਵੱਲ ਵੀ ਤੁਹਾਨੂੰ ਦਿਖਾ ਰਹੇ ਹਾਂ ਤਸਵੀਰਾਂ ਕਿ ਰਾਤ ਦਾ ਮਾਹੌਲ ਆ, ਅੱਧੀ ਰਾਤ ਦਾ ਸਮਾਂ ਹੋ ਚੁੱਕਿਆ, ਪਰ ਇਸ ਅੱਧੀ ਰਾਤ ਨੂੰ ਵੀ ਤੁਹਾਨੂੰ ਯੂੰ ਨਜ਼ਰ ਆ ਰਿਹਾ ਕਿ ਦਿਨ ਚੜ੍ਹਿਆ ਹੋਵੇ ਜਾਂ ਫਿਰ ਸਵੇਰ ਹੋਈ ਹੋਵੇ, ਉੱਪਰੋਂ ਧੁੰਦ, ਠੰਡ ਦਾ ਮੌਸਮ ਆ, ਤੇ ਪਰ ਫਿਰ ਵੀ ਕਿਸਾਨਾਂ ਦੇ ਜਿਹੜੇ ਹੌਸਲੇ ਨੇ ਉਹ ਇਸ ਹੌਸਲਿਆਂ ਦੇ ਅੱਗੇ ਠੰਡ ਵੀ ਜਿਹੜੀ ਆ ਫਿੱਕੀ ਪੈਂਦੀ ਹੋਈ ਨਜ਼ਰ ਆ ਰਹੀ ਆ। ਟਰਾਲੀਆਂ ਟਰੈਕਟਰ ਜਿਹੜੇ ਨੇ ਉਹ ਖੜੇ ਨੇ ਹਰ ਪਾਸੇ, ਜਿੱਥੇ ਤੱਕ ਨਜ਼ਰ ਜਾਂਦੀ ਆ ਟਰਾਲੀਆਂ ਟਰੈਕਟਰ ਤੁਹਾਨੂੰ ਖੜੇ ਨਜ਼ਰ ਆਉਣਗੇ। ਰਾਤ ਦੇ ਸਮੇਂ ਸਖਤ ਪਹਿਰੇ ਦਿੱਤੇ ਜਾਂਦੇ ਨੇ। ਤਾਂ ਇੱਧਰ ਟਰੈਕਟਰ ਟਰਾਲੀਆਂ ਖੜੀਆਂ ਨੇ, ਜਿਹੜੀਆਂ ਖੇਤਾਂ ਦੇ ਵਿੱਚ ਟਰੈਕਟਰ ਹੁੰਦੇ ਨੇ ਤੇ ਸੜਕਾਂ ਦੇ ਉੱਤੇ ਖੜੇ ਨੇ। ਤੇਰਾਂ ਫਰਵਰੀ ਤੋਂ ਇਸੇ ਤਰੀਕੇ ਦੇ ਨਾਲ ਇਹ ਮੋਰਚਾ ਜਿਹੜਾ ਆ ਚੱਲਦਾ ਹੋਇਆ ਨਜ਼ਰ ਆ ਰਿਹਾ। ਰਾਤ ਦੇ ਸਮੇਂ ਕਿਸ ਤਰੀਕੇ ਦੇ ਨਾਲ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿਹੜੇ ਬਜ਼ੁਰਗ ਇੱਥੇ ਬੈਠੇ ਨੇ, ਤਾਂ ਇਹ ਜਿੱਤ ਦੇ ਪ੍ਰਤੀਕ ਹੈ। ਇਹ ਇਹ ਕਿਸਾਨਾਂ ਦੇ ਹੌਸਲੇ ਨੇ ਜਿਹੜੇ ਇੱਥੇ ਕਿਸਾਨ ਡਟੇ ਹੋਏ ਨਜ਼ਰ ਆ ਰਹੇ ਨੇ। ਤੁਹਾਨੂੰ ਹਰ ਦਿਨ ਕਿਸਾਨ ਜਿਹੜੇ ਇੱਥੇ ਮੋਰਚਿਆਂ ਦੇ ਵਿੱਚ ਡਟੇ ਹੋਏ ਨਜ਼ਰ ਆਉਂਦੇ ਰਹਿਣਗੇ।